ਕਿਸੇ ਵਿਅਕਤੀ ਨੇ ਮੈਨੂੰ ਇੱਕ ਗੱਲ ਕਹੀ ਕਿ ਸਿਸਟਰ ਤੂੰ ਪਰਮੇਸ਼ਵਰ ਦੇ ਕੰਮ ਵਿੱਚ ਆਣ ਕੇ ਤੈਨੂੰ ਨਹੀਂ ਲੱਗਦਾ ਤੂੰ ਗਲਤੀ ਕਰ ਲਈ ਆ ਮੈਂ ਕਿਹਾ ਮੈਨੂੰ ਬਿਲਕੁਲ ਨਹੀਂ ਲੱਗਦਾ ਤੈਨੂੰ ਕਾਹਤੇ ਲੱਗਦਾ ਇੰਨੀ ਸੱਚਾਈ ਦੇ ਨਾਲ ਅਗਰ ਤੂੰ ਚੱਲੂਗੀ ਹੋ ਸਕਦਾ ਤੈਨੂੰ ਜੇਲ੍ਹ ਜਾਣਾ ਪੈ ਜਾਵੇ ਹੋ ਸਕਦਾ ਰਾਹਗੜੀ ਕੋਈ ਤੇਰਾ ਨੁਕਸਾਨ ਕਰ ਦੇਵੇ ਹੋ ਸਕਦਾ ਕਿ ਇਸ ਧਰਤੀ ਦੇ ਹਾਕਮ ਤੁਹਾਡਾ ਵਿਰੋਧ ਕਰਨ ਤੇ ਇੱਕ ਸਮਾਂ ਆਏ ਕਿ ਤੁਸੀਂ ਭੁੱਖੇ ਮਰੋ ਜਾ ਉਹਨੇ بڑا ਇੱਕ ਸੀਨ ਜਾ ਦਿਖਾਇਆ ਮੈਂ ਕਿਹਾ ਮੈਨੂੰ ਇਦਾਂ ਭੋਰਾ ਵੀ ਨਹੀਂ ਲੱਗਦਾ ਕਿ ਮੇਰੇ ਨਾਲ ਇਦਾਂ ਦਾ ਕੁਝ ਹੋਊਗਾ ਕਿਉਂਕਿ ਮੈਂ ਤੇਰੇ ਅੱਖਰਾਂ ਉੱਤੇ ਨਹੀਂ ਮੈਂ ਉਹਨਾਂ ਅੱਖਰਾਂ ਉੱਤੇ ਗੌਰ ਕਰਦੀ ਆ ਜਿਹੜੇ ਅੱਖਰ ਮੇਰੇ ਪਰਮੇਸ਼ਵਰ ਨੇ ਮੇਰੇ ਲਈ ਬੋਲੇ ਆ ¡Menudo tiene idea! ਜੋ ਕੇ ਖਾਓਗੇ ਮੈਂ ਉਹਦੇ ਬੋਲੇ ਸ਼ਬਦਾਂ ਤੇ ਗੌਰ ਕਰਦੀ ਹਾਂ ਮੈਂ ਉਹਨਾਂ ਸ਼ਬਦਾਂ ਤੇ ਗੌਰ ਨਹੀਂ ਕਰਦੀ ਕਿ ਕੋਈ ਮੈਨੂੰ ਕੀ ਕਹਿ ਰਿਹਾ ਹੈ ਕਿਉਂਕਿ ਦੁਨੀਆ ਨਹੀਂ ਦੁਨੀਆ ਦਾ ਰਚਣ ਵਾਲਾ ਵੱਡਾ ਹੈ ਮੇਰੇ ਲਈ ਮਾਇਨੇ ਨਹੀਂ ਰੱਖਦੇ ਕਿ ਮਨੁੱਖ ਮੈਨੂੰ ਕੀ ਕਹਿ ਰਹੇ ਆ ਮੇਰੇ ਲਈ ਮਾਇਨੇ ਰੱਖਦਾ ਕਿ ਯਹੋਵਾ ਪਰਮੇਸ਼ਵਰ ਨੇ ਮੇਰੇ ਲਈ ਕੀ ਕੁਝ ਬੋਲਿਆ ਹੈ ਮੈਂ ਨਹੀਂ ਡਰਦੀ ਰੱਖਦਾ ਹੈ ਸੋ ਤੁਸੀਂ ਪਰਮੇਸ਼ਵਰ ਦੇ ਬੋਲੇ ਹੋਏ ਅੱਖਰਾਂ ਉੱਤੇ ਚਿੱਤ ਲਾਓ ਅਰੇ ਉਹਦੇ ਬੋਲੇ ਹੋਏ ਅੱਖਰ ਕੀ ਆ ਕਹਿੰਦਾ ਮੈਂ ਚੋਨਾ ਆ ਤੂੰ ਨਰੋਇਆ ਹੋ ਜਾ ਕੀ ਆ ਉਹਦੇ ਬੋਲੇ ਹੋਏ ਅੱਖਰ ਮੈਂ ਚੋਨਾ ਆ ਤੂੰ ਨਰੋਇਆ ਹੋ ਮੈਨੂੰ ਕਿਸੇ ਚੀਜ਼ ਦੀ ਥੋੜੇ ਨਹੀਂ ਹੋਊਗੀ ਭਾਵੇਂ ਤੁਹਾਡਾ ਮਨ ਤੈਨੂੰ ਕਹਿ ਰਿਹਾ ਆ ਤੈਨੂੰ ਬਹੁਤ ਘਾਟਾ ਪੈਣ ਵਾਲਾ ਆ ਪਰ ਤੁਸੀਂ ਉਹਦੇ ਅੱਖਰਾਂ ਉੱਤੇ ਗੌਰ ਨਾ ਕਰੋ ਪਰਮੇਸ਼ਵਰ ਦੇ ਅੱਖਰਾਂ ਉੱਤੇ ਗੌਰ ਕਰੋ ਕਿ ਮੈਨੂੰ ਕਿਸੇ ਚੰਗੀ ਚੀਜ਼ ਦੀ ਥੋੜੇ ਨਹੀਂ ਹੋਊਗੀ ਮੈਨੂੰ ਲੋੜ ਨਹੀਂ ਹੈ ਬੈਰੀਆਂ ਦੇ ਉੱਤੇ ਧਿਆਨ ਦੇਣ ਦੀ ਕਿਉਂਕਿ ਮੈਨੂੰ ਤਾਂ ਸੱਚੇ ਹੱਥ ਨਾਲ ਪਰਮੇਸ਼ਵਰ ਨੇ ਸੰਭਾਲਿਆ ਹੈ ਕਹਿੰਦਾ ਤੇਰੇ ਬੈਰੀ ਨਾ ਹੋਇਆ ਕੇ ਨਾਸ਼ ਹੋ ਜਾਣਗੇ ਬਵਾ ਕੋਈ ਬਧੀ ਕਹਿੰਦਾ ਤੇਰੇ ਨੇੜੇ ਨਹੀਂ ਆਉਗੀ ਹਜ਼ਾਰ ਤੇਰੇ ਮੋਢ ਤੇ 10000 ਤੇਰੇ ਸੱਜੇ ਹੱਥ ਡਿੱਗਣਗੇ ਪਰ ਉਹ ਤੇਰੇ ਨੇੜੇ ਨਾ ਆਵੇਗੀ ਬੁੜਾਪੇ ਵਿੱਚ ਵੀ ਕਹਿੰਦਾ ਮੈਂ ਧੋਲਿਆ ਤਿੱਕਰ ਤੈਨੂੰ ਸੰਭਾਲਾਂਗਾ ਉਹ ਕਾਬਾ ਮੰਗ ਤੈਨੂੰ ਜ਼ੋਰ ਬਖਸ਼ਾਂਗਾ ਤੇਰੀ ਜਵਾਨੀ ਨੂੰ ਨੀ ਊਰਜਾ ਨਾਲ ਭਰਦੇ ਆ ਹallelujah ਬਹੁਤ سارے ਲੋਕ ਆ ਜਿਹੜੇ ਪਰਮੇਸ਼ਵਰ ਦੇ ਅੱਖਰਾਂ ਉੱਤੇ ਗੌਰ ਨਹੀਂ ਕਰਦੇ ਇਸੇ ਕਰਕੇ ਉਹ ਬਿਮਾਰੀ ਵਿੱਚ ਆ ਇਸੇ ਕਰਕੇ ਉਹ ਸਮੱਸਿਆ ਵਿੱਚ ਆ ਇਸੇ ਕਰਕੇ ਉਹ ਗਰੀਬੀ ਦੇ ਵਿੱਚ ਆ ਉਹਨਾਂ ਨੂੰ ਕਿਸੇ ਵਿਅਕਤੀ ਨੇ ਕਹਿ ਦਿੱਤਾ ਮੈਨੂੰ ਤੂੰ ਪਰੇਸ਼ਾਨ ਜਿਹਾ ਲੱਗਦਾ ਆ ਫਿਰ ਇੱਕ ਹੋਰ ਨੇ ਕਹਿ ਦਿੱਤਾ ਮੈਨੂੰ ਤੂੰ ਥੋੜਾ ਪਰੇਸ਼ਾਨ ਜਿਹਾ ਲੱਗਦਾ ਆ ਉਨੇ ਸੁਣ ਲਿਆ ਇਸ ਗੱਲ ਨੂੰ ਤੇ ਉਹਨੇ ਕਿਹਾ ਹਾਂ ਮੈਨੂੰ ਵੀ ਲੱਗਦਾ ਜਿੱਦਾਂ ਮੈਂ ਪਰੇਸ਼ਾਨੀ ਮੈਨੂੰ ਪਹਿਲਾਂ ਹੀ ਲੱਗਦਾ ਸੀ ਮੈਂ ਪਰੇਸ਼ਾਨ ਆ ਤੂੰ ਬੋਝ ਲਿਆ ਉਹਨੇ ਉਸ ਸ਼ਬਦ ਨੂੰ ਸੁਣ ਲਿਆ ਉਸ ਸ਼ਬਦ ਨਾਲ ਗਰਭ ਧਾਰ ਲਿਆ ਹੁਣ ਉਹਦੀਆਂ ਰਿਪੋਰਟਾਂ ਚ ਕੀ ਆ ਰਿਹਾ ਡਿਪਰੈਸ਼ਨ ਸਟ्रेस ਮਾਈਗਰੇਨ ਸਰਵਾਈਕਲ ਅੱਦੇ ਸਿਰ ਦੀ ਪੀੜ ਸਿਰ ਦਾ ਟਿਊਮਰ ਬ्रेन ਨੂੰ ਸੋਚ ਇਹ ਕਿਸ ਗੱਲ ਦਾ ਰਿਜ਼ਲਟ ਉਹਨਾਂ ਅੱਖਰਾਂ ਨੂੰ ਸੁਣਨ ਦਾ ਜਿਹੜੇ ਅੱਖਰ ਕਿਸੇ ਨੇ ਉਹਨੂੰ ਕਿਹਾ ਸੀ ਮੈਨੂੰ ਤੂੰ ਪਰੇਸ਼ਾਨ ਜਿਹਾ ਲੱਗਦਾ ਆ ਵੇਰੀ ਉਹਦੇ ਰਹੀ ਤੁਹਾਨੂੰ ਉਕਸਾਰ ਆਇਆ ਕਿ ਤੂੰ ਕਹਿ ਰਿਹਾ ਹੋ ਮੈਂ ਪਰੇਸ਼ਾਨ ਹਾਂ ਤੂੰ ਜਦੋਂ ਕਹੇਗਾ ਮੈਂ ਪਰੇਸ਼ਾਨ ਆ ਉਹ ਸਾਰਾ ਜ਼ੋਰ ਲਾ ਕੇ ਤੈਨੂੰ ਪਰੇਸ਼ਾਨ ਕਰ ਦੂ ਜਦੋਂ ਤੁਹਾਨੂੰ ਸਾਡੀਆਂ ਪਰੇਸ਼ਾਨੀਆਂ ਤਾਂ ਪ੍ਰਭੂ ਨੇ ਚੱਕ ਲਈਆਂ। ਵਚਨ ਵਿੱਚ ਲਿਖਿਆ ਤੇ ਆ ਕਹਿੰਦਾ ਆਪਣੀ ਸਾਰੀ ਚਿੰਤਾ ਮੇਰੇ ਉੱਤੇ ਸੁੱਟ ਦੇ। ਕਹਿੰਦਾ ਮੈਨੂੰ ਤੇਰੀ ਫਿਕਰ ਆ। ਜਦੋਂ ਤੁਹਾਨੂੰ ਕੋਈ ਜਨੇ ਕਹਿੰਦਾ ਆ ਮੈਨੂੰ ਤੂੰ ਬਿਮਾਰ ਜਿਹਾ ਲੱਗਦਾ ਆ। ਤੁਸੀਂ ਉਦੋਂ ਜਾ ਕੇ ਆਪਣੇ ਫੈਮਿਲੀ ਨੂੰ ਪੁੱਛਣ ਲੱਗ ਜਦੇ ਭਲਾ ਤੈਨੂੰ ਵੀ ਮੈਂ ਮਾੜਾ ਹੋਇਆ ਲੱਗਦਾ ਆ। ਤੈਨੂੰ ਵੀ ਲੱਗਦਾ ਮੈਂ ਲਿੱਸਾ ਹੋਇਆ ਆ। ਇਦਾਂ ਕਿਹਾ ਤੁਸੀਂ ਸੁਣ ਲਿਆ ਥੋੜੇ ਦਿਨਾਂ ਬਾਅਦ ਤੁਸੀਂ ਆਪਣੇ ਆਪ ਨੂੰ ਉਸ ਚੀਜ਼ ਵਿੱਚ ਦੇਖਦੇ ਹਾਂ ਜੋ ਤੁਸੀਂ ਸੁਣੀ ਸੀ ਪਹਿਲਾਂ ਨਹੀਂ ਸੁਣਨ ਦੇ ਬਾਅਦ ਕਿਉਂਕਿ ਤੁਹਾਡੇ ਮਨ ਨੇ ਸੁਣ ਲਿਆ ਪਰ ਤੁਹਾਨੂੰ ਉਦੋਂ ਹੀ ਕਹਿਣਾ ਚਾਹੀਦਾ ਸੀ ਨਹੀਂ ਨਹੀਂ ਤੈਨੂੰ ਬਹੁਤ ਪਲੇਖਾ ਲੱਗਦਾ ਮੈਂ ਤਾਂ ਯਿਸੂ ਮਸੀਹ ਦੇ ਮਾਰ ਖਾਣ ਨਾਲ ਨਰੋਇਆ ਕੀਤਾ ਗਿਆ ਹੈ ਮੈਨੂੰ ਤਾਂ ਕੋਈ ਬਿਮਾਰੀ ਨਹੀਂ ਆ ਤੈਨੂੰ ਭਲੇਖਾ ਹੈ ਉਦਾ ਹੀ ਤੂੰ ਚਿਰੀ ਮਿਲਿਆ ਤਾਂ ਤੈਨੂੰ ਐਦਾ ਲੱਗਦਾ ਅਸੀਂ ਤਾਂ ਬਿਲਕੁਲ ਠੀਕ ਆ ਤੰਦਰੁਸਤ ਬੜੀ ਕਿਰਪਾ ਹੈ ਪਰਮੇਸ਼ਵਰ ਜੀ ਤੁਸੀਂ ਕੀ ਸੁਣਦੇ ਆ ਵਚਨ ਕਹਿੰਦਾ ਚੌਕਸ ਰਹੋ ਤੁਸੀਂ ਕੀ ਸੋਚਦੇ ਆ ਜਿਹੜੇ ਤੁਹਾਨੂੰ ਕਹਿ ਰਹੇ ਆ ਤੂੰ ਬੜਾ ਪਰੇਸ਼ਾਨ ਲੱਗਦਾ ਉਹ ਤੁਹਾਡੀ ਪਰੇਸ਼ਾਨੀ ਦਾ ਹੱਲ ਲੈ ਕੇ ਆਏ ਆ ਤੁਸੀਂ ਉਹਨਾਂ ਨੂੰ ਹੱਲ ਪੁੱਛੋਗੇ ਤਾਂ ਕਹਿਣਗੇ ਹੱਲ ਤਾਂ ਕੋਈ ਨਹੀਂ ਯਾਰ ਮੈਂ ਤੇ ਆ ਬੜਾ ਪਰੇਸ਼ਾਨ ਆ ਤੁਸੀਂ ਉਹਨੂੰ ਪੁੱਛੋਗੇ ਜਿਹੜਾ ਤੁਹਾਨੂੰ ਕਹਿ ਰਿਹਾ ਤੂੰ ਤਾਂ ਮੈਨੂੰ ਬਿਮਾਰ ਜਾਂ ਲੱਗਣ ਡਿਆ ਲਿੱਸਾ ਜਾਂ ਲੱਗਣ ਲਿਆ ਤੁਸੀਂ ਉਹਨੂੰ ਪੁੱਛਿਓ ਨੇ ਕਹਿੰਦਾ ਮੈਂ ਤਾਂ ਆਪ ਦਵਾਈਆਂ ਖਾ ਖਾ ਕਮਲਾ ਹੋਇਆ ਆਇਆ ਜਿਹੜਾ ਆਪ ਸ਼ਤਾਨ ਦੇ ਵਿੱਚ ਫਸਿਆ ਪਿਆ ਆ ਚੱਕਰਾਂ ਵਿੱਚ ਪਿਆ ਉਹ ਤੁਹਾਨੂੰ ਵੀ ਲਪੇਟਣਾ ਚਾਹੁੰਦਾ ਆ ਤੁਸੀਂ ਉਹਨਾਂ ਅੱਖਰਾਂ ਨੂੰ ਸੁਣਨਾ ਬੰਦ ਕਰ ਦਿਓ ਜਿਹੜੇ ਘਾਟੇ ਵਾਲੇ ਆ ਜਿਹੜੇ ਨੁਕਸਾਨ ਵਾਲੇ ਆ ਕਿਉਂਕਿ ਉਹ ਅੱਖਰ ਪਰਮੇਸ਼ਵਰ ਦੇ ਵੱਲੋਂ ਨਹੀਂ ਆ ਨਵੇਂ ਅੱਖਰ ਬੋਲਣੇ ਸ਼ੁਰੂ ਕਰੋ ਔਰ ਉਹ ਅੱਖਰ ਬੋਲਣੇ ਸ਼ੁਰੂ ਕਰੋ ਜਿਹੜੇ ਪਰਮੇਸ਼ਵਰ ਵੱਲੋਂ ਅਸੀਂ ਦੁਖੀ ਕਦੋਂ ਹੁੰਨੇ ਆ ਜਦੋਂ ਅਸੀਂ ਪਰਮੇਸ਼ਵਰ ਦੀਆਂ ਸੋਚਾਂ ਦੇ ਵਿਰੁੱਧ ਸੋਚਦੇ ਆ ਵਚਨ ਕਹਿੰਦਾ ਪਰਮੇਸ਼ਵਰ ਕਹਿ ਰਹੇ ਆ ਕਿ ਮੇਰੀਆਂ ਸੋਚਾਂ ਤੇਰੇ ਲਈ ਫਾਇਦੇ ਵਾਲੀਆਂ ਆ ਲਾਭ ਵਾਲੀਆਂ ਆ ਔਰ ਵਚਨ ਵਿੱਚ ਲਿਖਿਆ ਕਹਿੰਦਾ ਮੈਂ ਤੈਨੂੰ ਸਿਖਾਉਂਗਾ ਜਿਸ ਰਾਹ ਤੂੰ ਜਾਣਾ ਹੈ ਕਿੰਦਾ ਧੰਨ ਕਮਾਉਣ ਦਾ ਵਾਅਦਾ ਵੀ ਤੈਨੂੰ ਸਿਖਾਉਂਗਾ ਮੈਂ ਤਾਂ ਸਾਰੀਆਂ ਸੋਚਾਂ ਤਾਂ ਪ੍ਰਭੂ ਦੀਆਂ ਸਾਡੇ ਲਈ ਫਾਇਦੇ ਵਾਲੀਆਂ ਆ ਪਰ ਅਸੀਂ ਜਦੋਂ ਪਰਮੇਸ਼ਵਰ ਦੀਆਂ ਸੋਚਾਂ ਦੇ ਵਿਰੁੱਧ ਸੋਚਦੇ ਆ ਉਹਦੇ ਸ਼ਬਦਾਂ ਦੇ ਵਿਰੁੱਧ ਬੋਲਦੇ ਆ ਤਾਂ ਪਰਮੇਸ਼ਵਰ ਦੀਆਂ ਸੋਚਾਂ ਨਾਲ ਛੇੜਛਾੜ ਕਰਨ ਦਾ ਹੀ ਨਤੀਜਾ ਅਸੀਂ ਭੁਗਤਦੇ ਆ ਉਹਦੇ ਸ਼ਬਦਾਂ ਦੇ ਨਾਲ ਛੇੜਛਾੜ ਕਰਨ ਦਾ ਹੀ ਨਤੀਜਾ ਅਸੀਂ ਭੁਗਤਦੇ ਆ ਅਗਰ ਅਸੀਂ ਉਹ ਸ਼ਬਦ ਬੋਲੀਏ ਜੋ ਪਰਮੇਸ਼ਵਰ ਨੇ ਸਾਡੇ ਲਈ ਬੋਲੇ ਆ ਤੁਸੀਂ ਕਦੀ ਬਿਮਾਰ ਨਹੀਂ ਹੋਵੋਗੇ ਅਗਰ ਤੁਸੀਂ ਉਹ ਸ਼ਬਦ ਬੋਲੋ ਜੋ ਪਰਮੇਸ਼ਵਰ ਨੇ ਤੁਹਾਡੇ ਵਿਖੇ ਸੋਚੇ ਆ ਤੁਸੀਂ ਕਦੀ ਤੰਗੀ ਵਿੱਚ ਨਹੀਂ ਹੋਵੋਗੇ ਪਰ ਪਰਮੇਸ਼ਵਰ ਨੇ ਤੁਹਾਡੇ ਲਈ ਕੀ ਸ਼ਬਦ ਬੋਲੇ ਆ ਕਹਿੰਦਾ ਮੈਂ ਚਾਹਨਾ ਆ ਤੂੰ ਨਰੋਇਆ ਹੋ ਜਾ ਕਹਿੰਦਾ ਤੁਸੀਂ ਸ਼ਾਹੀ ਘਰਾਣੇ ਦੇ ਵਾਰਿਸ ਹੋਵੋਗੇ ਤੇ ਲੋਕੀ ਤੁਹਾਨੂੰ ਕੀ ਕਹਿ ਰਹੇ ਆ ਤੂ ਤੇ ਕਰਜ਼ੇ ਚ ਹੀ ਮਰ ਜਾਣਾ ਲੱਗਦਾ ਤੁਹਾਡੇ ਤੋਂ ਤੁਹਾਡੇ ਸਰਾਪ ਨਹੀਂ ਟੁੱਟਣੇ ਲੱਗਦਾ ਤੁਹਾਡਾ ਕੁਝ ਬਣਨਾ ਨਹੀਂ ਲੱਗਦਾ ਪਰ ਪਰਮੇਸ਼ਵਰ ਨੇ ਤੁਹਾਡੇ ਲਈ ਕੀ ਬੋਲੀ ਆਇਆ ਕਹਿੰਦਾ ਤੁਸੀਂ ਸ਼ਾਹੀ ਘਰਾਣੇ ਦੇ ਵਾਰਿਸ ਹੋ ਤੁਸੀਂ छुੜਾਏ ਗਏ ਹੋ ਤੁਸੀਂ ਬੁਲਾਏ ਗਏ ਹੋ ਤੁਸੀਂ ਚੁੜੇ ਗਏ ਹੋ ਤੁਸੀਂ ਪਰਮੇਸ਼ਵਰ ਦੇ ਬੇਟੇ ਹੋ ਤੁਸੀਂ ਪਰਮੇਸ਼ਵਰ ਦੀ ਕਹਿੰਦਾ ਸਵਰਗੀ ਨਿਵਾਸ ਸਥਾਨਾਂ ਦੇ ਵਿੱਚ ਤੁਹਾਡੇ ਲਈ ਇੰਤਜ਼ਾਰ ਕੀਤਾ ਜਾ ਰਿਹਾ ਹੈ ਹallelujah ਤੁਸੀਂ ਇੰਨਾ ਸੋਚਾਂ ਦੇ ਵਿਖੇ ਸੋਚੋ ਅਰ ਇੰਨਾ ਸ਼ਬਦਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਜਿਹੜਾ ਆ ਬੋਲਣਾ ਸ਼ੁਰੂ ਕਰੋ ਸੰਸਾਰ ਤੁਹਾਡੇ ਲਈ ਕੀ ਬੋਲਦਾ ਆ ਤੂੰ ਨਲੈਕ ਆ ਤੂੰ ਨਕਮਾ ਆ ਤੂੰ ਤੇਰਾ ਕੁਝ ਨਹੀਂ ਬਣ ਸਕਦਾ ਤੂੰ ਮੂਰਖ ਆ ਤੂੰ ਗਰੀਬ ਆ ਤੂੰ ਰੋਗੀ ਆ ਉਹ ਕਹਿੰਦਾ ਤੂੰ ਮੇਰਾ ਬੇਟਾ ਆ ਤੂੰ ਮੇਰੀ ਬੇਟੀ ਆ ਤੂੰ ਤਾਂ ਰਾਜੇ ਰਾਣੀਆਂ ਤੇਰੇ ਨਿਆਣਿਆਂ ਨੂੰ ਕੁਛੜ ਚੱਕੀ ਫਿਰਣਗੇ ਹਕੂਮਤਾਂ ਤੇਰੇ ਅੱਗੇ ਝੁੱਕ ਜਾਣਗੀਆਂ ਜਿੱਥੇ ਤੂੰ ਪੈਰ ਰੱਖੇਗਾ ਉਹ ਜਗ੍ਹਾ ਮੈਂ ਤੈਨੂੰ ਰਾਜ ਕਰਨ ਲਈ ਦੇ ਦੇਵਾਂਗਾ ਤਾਂ ਤੁਸੀਂ ਇਹ ਸੋਚੋ ਕਿ ਵੱਡਾ ਕੌਣ ਆ ਪਰਮੇਸ਼ਰ ਸਭ ਕੁਝ ਕਰਨ ਦੀ ਤਾਕਤ ਕਿਸ ਦੇ ਕੋਲੇ ਆ ਪਰਮੇਸ਼ਰ ਦੇ ਕੋਲੇ ਤਾਂ ਫੇਰ ਤੁਸੀਂ ਪਰਮੇਸ਼ਰ ਦੇ ਅੱਖਰਾਂ ਵੱਲ ਚਿੱਤ ਲਾਓ ਉਹਦੇ ਬੋਲੇ ਅਖਰਾਂ ਨੂੰ ਤੁਸੀਂ ਆਪਣੇ ਗਰਭ ਦੇ ਅੰਦਰ ਧਾਰਨ ਕਰ ਲੋ ਕਿਉਂਕਿ ਜਦੋਂ ਤੁਸੀਂ ਉਹਦੇ ਸ਼ਬਦਾ ਉੱਤੇ ਚਿੱਤ ਲਾਉਂਗੇ ਤੁਸੀਂ ਸ਼ਰਮਿੰਦੇ ਨਹੀਂ ਹੋਵੋਗੇ ਐਂ ਮੈਂ ਆਪਣੇ ਜੀਵਨ ਦੇ ਵਿੱਚ ਇਸ ਚੀਜ਼ ਨੂੰ ਰੋਜ਼ ਦੀ ਰੋਜ਼ ਹੰਡਾ ਰਹੀ ਹਾਂ ਸੱਚੀ ਮੈਂ ਮਨੁੱਖਾਂ ਦੇ ਸ਼ਬਦਾ ਦੀ ਪਰਵਾਹ ਬਿਲਕੁਲ ਨਹੀਂ ਕਰਦੀ ਬਿਲਕੁਲ ਪਰਵਾਹ ਨਹੀਂ ਕਰਦੀ ਮੈਂ ਸਿਰਫ ਉਹਨਾਂ ਸ਼ਬਦਾ ਦੇ ਉੱਤੇ ਚਿੱਤ ਲਾਇਆ ਜਿਹੜੇ ਸ਼ਬਦ ਮੇਰੇ ਪਰਮੇਸ਼ਰ ਨੇ ਮੇਰੇ ਲਈ ਬੋਲੇ ਅਰ ਮੈਂ ਰੋਜ਼ ਉਹਨਾਂ ਸ਼ਬਦਾਂ ਨੂੰ ਮੈਨੀਫੈਸਟ ਕਰਦੀ ਹਾਂ ਔਰ ਮੇਰੇ ਜੀਵਨ ਦੇ ਵਿੱਚ ਉਹ ਸ਼ਬਦ ਪੂਰੇ ਹੁੰਦੇ ਆ ਮੈਂ ਰੋਜ਼ ਇਸ ਗੱਲ ਨੂੰ ਬੋਲਦੀ ਹਾਂ ਆਈ ਐਮ ਬLESSED ਆਈ ਐਮ ਸੁਪਰ ਬLESSED ਮੈਂ ਆਸ਼ੀਸ਼ ਪਾਈ ਔਰ ਮੈਂ ਬਹਤਾਏ ਦੀ ਆਸ਼ੀਸ਼ ਪਾਈ ਮੈਂ ਸਵੰਗੀ ਸਥਾਨਾਂ ਦੇ ਵਿੱਚ ਆਸ਼ੀਸ਼ ਪਾਈ ਆ ਮੈਂ ਆਪਣੇ ਘਰ ਦੇ ਵਿੱਚ ਆਸ਼ੀਸ਼ ਪਾਈ ਆ ਮੈਂ ਆਪਣੇ ਬੱਚਿਆਂ ਦੇ ਵਿੱਚ ਆਸ਼ੀਸ਼ ਪਾਈ ਆ ਮੈਂ ਆਪਣੀ ਸੇਵਕਾਈ ਦੇ ਵਿੱਚ ਆਸ਼ੀਸ਼ ਪਾਈ ਆ ਮੈਂ ਆਪਣੇ ਜਿਸਮ ਦੇ ਵਿੱਚ ਆਸ਼ੀਸ਼ ਪਾਈ ਆ ਮੈਂ ਆਪਣੇ ਜੀਵਨ ਦੇ ਵਿੱਚ ਤੁਸੀਂ ਸਭ ਗਵਾਹ ਹੋ ਕਿ ਮੈਂ ਆਸ਼ਿਸ਼ ਪਾਈ ਹallelujah ਹallelujah ਵਚਨ ਵਿੱਚ ਲਿਖਿਆ ਤੇਰਾ ਬੋਲ ਬਾਲਾ ਹੋਵੇਗਾ ਤੇ ਮੈਂ ਰੋਜ਼ ਬੋਲਦੀ ਆ ਮੇਰੇ ਪਰਮੇਸ਼ਰ ਨੇ ਮੇਰਾ ਬੋਲ ਬਾਲਾ ਕੀਤਾ ਆ ਸਵਰਗੀ ਨਿਵਾਸ ਸਥਾਨਾਂ ਵਿੱਚ ਵੀ ਮੇਰਾ ਨਾਮ ਬੋਲਿਆ ਜਾਂਦਾ ਆ ਹਕੂਮਤਾਂ ਵਿੱਚ ਮੇਰਾ ਨਾਮ ਬੋਲਿਆ ਜਾਂਦਾ ਰਾਜੇ ਦੇ ਮੂੰਹ ਤੇ ਮੇਰਾ ਨਾਮ ਬੋਲਿਆ ਜਾਂਦਾ ਮੇਰੇ ਆਲੇ ਦੁਆਲੇ ਦੇ ਲੋਕਾਂ ਵਿੱਚ ਮੇਰਾ ਨਾਮ ਬੋਲਿਆ ਜਾਂਦਾ ਕਿਉਂਕਿ ਪਰਮੇਸ਼ਰ ਨੇ ਮੇਰਾ ਬੋਲ ਬਾਲਾ ਕੀਤਾ ਆ ਕਲਾ ਕੀਤਾ ਯਾ ਤੁਸੀਂ ਪਰਮੇਸ਼ਵਰ ਦੇ ਅਥਰਾਂ ਦੇ ਉੱਤੇ ਚਿੱਤ ਲਾਉਣਾ ਸ਼ੁਰੂ ਕਰੋ ਮੇਰੇ ਵਚਨ ਵਿੱਚ ਲਿਖਿਆ ਹੈ ਪਰਮੇਸ਼ਵਰ ਦੇ ਵਚਨ ਵਿੱਚ ਮੇਰੇ ਲਈ ਲਿਖਿਆ ਹੈ ਕਿ ਤੂੰ ਚੰਗਾ ਕੀਤਾ ਗਿਆ ਹੈ ਤੇ ਮੈਂ ਰੋਜ਼ ਬੋਲਦੀ ਆ ਮੈਂ ਚੰਗੀ ਕੀਤੀ ਗਈ ਹਾਂ ਮੈਂ ਜਿਸਮਾਨੀ ਤੌਰ ਤੇ ਚੰਗੀ ਹਾਂ ਮੈਂ ਆਤਮਕ ਤੌਰ ਤੇ ਚੰਗੀ ਹਾਂ ਮੈਂ ਰੂਹਾਨੀ ਤੌਰ ਤੇ ਚੰਗੀ ਹਾਂ ਮੈਂ ਆਪਣੇ ਪਰਿਵਾਰ ਵਿੱਚ ਚੰਗੀ ਹਾਂ ਮੈਂ ਇੱਕ ਚੰਗੀ ਮਾਂ ਆ ਮੈਂ ਇੱਕ ਚੰਗੀ ਭੈਣ ਆ ਮੈਂ ਇੱਕ ਚੰਗੀ ਪਤਨੀ ਮੈਂ ਇੱਕ ਚੰਗੀ ਪਰਮੇਸ਼ਵਰ ਦੀ ਦਾਸੀ ਆ ਸੋ ਤੁਸੀਂ ਗਵਾਹ ਹੋ ਕਿ ਪਰਮੇਸ਼ਵਰ ਦੀ ਚੰਗਿਆਈ ਮੇਰੇ ਜੀਵਨ ਦੇ ਵਿੱਚ ਹੈ ਉਹਨੇ ਮੈਨੂੰ ਮੌਤ ਦੇ ਤਖਤ ਉੱਤੋਂ ਵੀ ਚੰਗਿਆ ਕਰਕੇ ਉਠਾ ਲਿਆ ਹallelujah ਹallelujah ਅਗਰ ਤੁਸੀਂ ਆਪਣੇ ਜੀਵਨ ਵਿੱਚ ਉਹਨਾਂ ਸ਼ਬਦਾਂ ਨੂੰ ਬੋਲੋਗੇ ਜੋ ਸ਼ਬਦ ਪਰਮੇਸ਼ਰ ਨੇ ਤੁਹਾਡੇ ਲਈ ਬੋਲੇ ਉਹ ਸ਼ਬਦ ਤੁਹਾਡੇ ਜੀਵਨ ਵਿੱਚ ਗਵਾਹੀ ਦੇਣਗੇ ਕਿ ਹਾਂ ਜੋ ਇਹ ਕਹਿੰਦਾ ਆ ਉਹ ਸੱਚ ਹੈ ਹallelujah ਤਾਂ ਤੁਹਾਡੇ ਲਈ ਜਿਨ੍ਹਾਂ ਨੂੰ ਲੱਗਦਾ ਆ ਕਿ ਤੁਸੀਂ ਕਰਜ਼ ਦੇ ਹੀਟ ਹੋ ਤੁਹਾਡੇ ਲਈ ਵਚਨ ਵਿੱਚ ਲਿਖਿਆ ਕਹਿੰਦਾ ਤੁਸੀਂ ਕਰਜ਼ ਲਵੋਗੇ ਨਹੀਂ ਪਰ ਬਹੁਤਿਆਂ ਨੂੰ ਕਰਜ਼ ਦੇਣ ਵਾਲੇ ਹੋਵੋਗੇ ਨਹੀਂ ਤੁਸੀਂ ਹੱਥ ਰੱਖੋਗੇ ਤੇ ਰੋਗੀ ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਤੁਹਾਡੇ ਸੱਜੇ ਹੱਥ ਤੇ ਖੱਬੇ ਹੱਥ ਬਧੀਆਂ ਦੇ ਬੁਰਾਈਆਂ ਵਾਲੇ ਟਿਕਣਗੇ ਪਰ ਉਹ ਤੁਹਾਡੇ ਨੇੜੇ ਤੁਸੀਂ ਚੱਲੋਗੇ ਤੇ ਸਵਰਗ ਦੂ ਤੁਹਾਡੇ ਪੈਰਾਂ ਹੇਠਾਂ ਉਮਰ ਦੇ ਵਾਅਦੇ ਨਾਲ ਪਰਮੇਸ਼ਵਰ ਤੇਰੀ ਡਾਕਟਰ ਕਹਿ ਰਿਹਾ ਆ ਮਹੀਨਾ ਹੋ ਰਿਹਾ ਸਾਲ ਹੋ ਰਿਹਾ ਪਰ वचन ਕੀ ਕਹਿ ਰਿਹਾ ਪ੍ਰਭੂ ਕੀ ਕਹਿ ਰਿਹਾ ਮੈਂ ਆਰਚਾ ਦੇ ਵਾਦੇ ਨਾਲ ਤੇਰੀ ਨਿਸ਼ਾ ਕਰਾਂਗਾ ਲੋਕੀ ਕਹਿੰਦੇ ਤੇਰੀ ਕੋਈ ਸੁਣਦਾ ਨਹੀਂ वचन ਕਹਿੰਦਾ ਕਹਿੰਦਾ ਤੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ ਹallelujah ਤਾਂ ਅੱਜ ਤੋਂ ਲੈ ਕੇ ਤੁਸੀਂ ਉਹ ਬੰਦੀ ਬੋਲਦੇ ਆ ਤੁਸੀਂ ਉਹ ਨਹੀਂ ਬੋਲਣਾ ਜੋ ਤੁਹਾਡਾ ਮਨ ਬੋਲਦਾ ਆ ਤੁਸੀਂ ਉਹ ਬੋਲਣਾ ਜੋ ਪਰਮੇਸ਼ਵਰ ਦਾ ਤਾਇਆ ਹੋਇਆ ਵਚਨ ਬੋਲਦੇ ਇਹ ਕਿਸੇ ਮਨੁੱਖ ਦੀਆਂ ਗੱਲਾਂ ਨਹੀਂ ਆ ਹੋ ਸਕਦਾ ਮੇਰੇ ਸ਼ਬਦ ਝੂਠੇ ਪੈ ਜਾਣ ਪਰ ਵਚਨ ਵਿੱਚ ਲਿਖਿਆ ਅਸਮਾਨ ਆਪਣੀ ਜਗ੍ਹਾ ਤੋਂ ਧਰਤੀ ਆਪਣੀ ਜਗ੍ਹਾ ਤੋਂ ਟੱਲ ਸਕਦੀ ਪਰ ਪਰਮੇਸ਼ਵਰ ਦਾ ਵਚਨ ਨਹੀਂ ਹallelujah ਗੱਲਾਂ ਤੁਸੀਂ ਇਹਨਾਂ ਵਚਨਾਂ ਨੂੰ ਪੜਨਾ ਸ਼ੁਰੂ ਕਰੋ ਇਹਨਾਂ ਵਿੱਚੋਂ ਉਹ ਵਚਨ ਜਿਹੜੇ ਤੁਹਾਡੀ ਸ਼ਿਫਾ ਦੇ ਲਈ ਆ ਜਿਹੜੇ ਤੁਹਾਡੇ ਛੁਟਕਾਰੇ ਦੇ ਲਈ ਆ ਜਿਹੜੇ ਤੁਹਾਡੀ ਬਰਕਤ ਦੇ ਲਈ ਆ ਜਿਹੜੇ ਤੁਹਾਡੇ ਬੱਚਿਆਂ ਦੀ ਆਸ਼ੀਸ਼ ਦੇ ਲਈ ਉਹ ਸ਼ਬਦ ਬੋਲਨੇ ਸ਼ੁਰੂ ਕਰ ਦਿਓ ਤੁਸੀਂ ਆਪਣੇ ਬੱਚਿਆਂ ਦੇ ਲਈ ਬੋਲਣਾ ਸ਼ੁਰੂ ਕਰੋ ਕਿ ਧਰਮੀ ਦੀ ਅੰਸਕੋਮਾ ਵਿੱਚ ਜਾੜੀ ਜਾਏਗੀ ਸਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਆ ਇਹਨਾਂ ਦੀ ਸ਼ਾਂਤੀ ਬਹੁਤ ਹੀ ਹੋਊਗੀ ਸਾਡੇ ਬੱਚੇ ਰਾਜੇ ਰਾਣੀਆਂ ਦੇ ਵੱਲੋਂ ਕੁਛੜ ਚੱਕੇ ਜਾਣਗੇ ਅ ਸੱਚਮੁੱਚ ਧਰਮੀ ਦੀ ਅੰਸ ਜਿਹੜੀ ਆ ਉਹ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਵੀ ਮੁਬਾਰਕ ਹੋਏਗੀ ਕਦੀ ਤੁਹਾਡਾ ਬੱਚਾ ਨਸ਼ਾ ਨਹੀਂ ਕਰੇਗਾ ਕਦੀ ਤੁਹਾਡਾ ਬੱਚਾ ਗਲਤ ਸੰਗਤ ਵਿੱਚ ਨਹੀਂ ਜਾਏਗਾ ਕਦੀ ਤੁਹਾਡਾ ਬੱਚਾ ਬੇਰੋਜ਼ਗਾਰ ਨਹੀਂ ਹੋਏਗਾ ਕਾਰ ਕਰਦੇ ਰਹੂੰਗੀ ਹallelujah ਸੋ ਮੈਂ ਯਕੀਨ ਕਰਦੀ ਆ ਕਿ ਅੱਜ ਪਰਮੇਸ਼ਵਰ ਦੇ ਆਤਮਾ ਤੇ ਵਚਨ ਤੋਂ ਬੋਲੇ ਹੋਏ ਸ਼ਬਦ ਤੁਹਾਡੇ ਜੀਵਨ ਵਿੱਚ ਪੂਰੇ ਹੋਣਗੇ ਸੋ ਪਰਮੇਸ਼ਵਰ ਦੀ ਕਿਰਪਾ ਹੋਂ ਤੋਂ ਹਮੇਸ਼ਾ ਹਮੇਸ਼ਾ ਧਿਕਰ ਪਰਮੇਸ਼ਵਰ ਦੇ ਚੌੜ ਮਾਰਿਆਂ ਦੇ ਨਾਲ ਬਣੀ ਰਹੇ ਆਮੇਨ